ਇੱਕ ਛੋਟੀ ਜੀ ਮਿੱਟੀ ਦੀ ਮਟਕੀ ਦੇ ਵਿੱਚ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਇਸ Bonsai ਬੂਟੇ ਦੀ, ਔਰ ਹੁਣ ਇੱਕ ਹੌਲੀ ਹੌਲੀ ਇਸ ਦਾ ਸਾਈਜ਼ ਜਦੋਂ ਵਧਣ ਲੱਗਾ ਤਾਂ ਇਹਨਾਂ ਨੇ ਥੱਲੇ ਇੱਕ ਮਿੱਟੀ ਦਾ ਜਿਹੜਾ ਬਰਤਨ ਹੈ ਉਸ ਦੇ ਵਿੱਚ ਇਸ ਨੂੰ ਪਲਾਂਟ ਕਰ ਦਿੱਤਾ।
ਮੈਂ ਪਿਛਲੇ ਚਾਲੀ ਸਾਲ ਤੋਂ ਕਰ ਰਿਹਾ ਜੀ Bonsai ਦਾ। Bonsai ਇੱਕ ਜੈਪਨੀਜ਼ ਆਰਟ ਹੈ।
ਇਹ ਜਿਹੜੀ ਛੋਟੀ ਜਿਹੀ ਮਟਕੀ ਦੇਖ ਰਿਹਾ, ਇਹ ਇਹ ਪਹਿਲੇ ਤੁਸੀਂ ਇਹ ਇਹ ਮਿੱਟੀ ਦੀ ਮਟਕੀ ਦੇ ਵਿੱਚ ਲਾਇਆ ਸੀ?
ਇਹ ਬਹੁਤ ਛੋਟਾ ਪਲਾਂਟ ਸੀ ਜੀ, ਬਹੁਤ ਛੋਟਾ ਜਿਹਾ ਪਲਾਂਟ ਮੈਨੂੰ ਮਿਲਿਆ ਤੇ ਮੈਂ ਇਹ ਦੁਸਹਿਰੇ ਦੇ ਨੇੜੇ ਮਟਕੀਆਂ ਕਿਸੇ ਨੇ ਮੈਨੂੰ ਦਿੱਤੀਆਂ ਤੇ ਮੈਂ ਉਹਦੇ ਵਿੱਚ ਲਗਾ ਲਿਆ ਸੀ। ਮੋਰ ਦੈਨ ਪੰਦਰਾਂ ਸੋਲਾਂ ਸੌ ਤੋਂ ਜ਼ਿਆਦਾ ਹੀ ਪਲਾਂਟਸ ਹੋਣਗੇ, ਜਿਹਦੇ 'ਚ ਪੈਂਤੀ ਚਾਲੀ ਕਿਸਮਾਂ ਨੇ, ਪੈਂਤੀ ਚਾਲੀ ਸਪੀਸੀਜ਼ ਨੇ ਜਿਹੜੀਆਂ ਅਲੱਗ-ਅਲੱਗ ਨੇ। ਬੌਣਾ ਰੱਖਿਆ ਜਾਂਦਾ ਇਹਨਾਂ ਨੂੰ, ਨਾ ਕਿ ਇਹਦੀ ਕੋਈ ਜੈਨੇਟਿਕ ਚੇਂਜ ਨਹੀਂ ਕੀਤੀ ਜਾਂਦੀ, ਕਿਉਂਕਿ ਜਦੋਂ ਇਹ ਮੈਚੁਰ ਹੁੰਦੇ ਨੇ, ਜਦੋਂ ਵੱਡੇ ਹੁੰਦੇ ਨੇ, ਜਦੋਂ ਉਹਨਾਂ ਦੀ ਉਮਰ ਹੁੰਦੀ ਹੈ ਫਰੂਟ ਆਉਣ ਦੀ, ਫਲਾਵਰਿੰਗ ਆਉਣ ਦੀ, ਤਾਂ ਉਹ ਬਿਲਕੁਲ ਉਹੀ ਸਾਈਜ਼ ਦੇ ਫਰੂਟ ਤੇ ਉਹੀ ਸਾਈਜ਼ ਦੇ ਫਲਾਵਰ ਵਗੈਰਾ ਸਾਰੇ ਆਉਂਦੇ ਨੇ। ਉਹ ਪ੍ਰੂਨਿੰਗ ਜਿਸ ਤਰ੍ਹਾਂ ਟਾਹਣੀ ਵੱਧ ਰਹੀ ਹੈ, ਇਹਨੂੰ ਮੈਂ ਇੱਥੋਂ ਕੱਟ ਦਾਂਗਾ ਲਾਸਟ ਇੱਕ ਛੱਡ ਕੇ, ਤੇ ਇਹਦੇ ਵਿੱਚੋਂ ਆਹ ਜਿਹੜੇ ਦੋ ਪੱਤੇ ਛੱਡੇ ਨੇ ਉਹਨਾਂ ਦੇ ਵਿੱਚੋਂ ਜਿਹੜੀਆਂ ਦੋ ਹੋਰ ਬ੍ਰਾਂਚੇਸ ਆ ਜਾਣਗੀਆਂ ਇਸ ਤਰ੍ਹਾਂ ਹੀ ਇੱਥੋਂ।
ਅਸੀਂ ਲਗਾਤਾਰ ਗਾਰਡਨਿੰਗ ਨੂੰ ਲੈ ਕੇ ਕਈ ਸਪੈਸ਼ਲ ਖਬਰਾਂ ਤੁਹਾਡੇ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਪਿਛਲੇ ਦਿਨੀ ਅਸੀਂ ਕੈਕਟਸ ਦੇ ਗਾਰਡਨਿੰਗ ਨੂੰ ਲੈ ਕੇ ਹਰਭਜਨ ਦਾਸ, ਜਿਹੜੇ ਪੇਸ਼ੇ ਤੋਂ ਡਾਕਟਰ ਸੀ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਆਪਣੀ ਛੱਤ ਤੇ ਕੈਕਟਸ ਦੇ ਬੂਟੇ ਲਾਏ ਹੋਏ, ਔਰ ਮੇਰੇ ਹੱਥ ਹੁਣ Bonsai ਬੂਟਾ, ਔਰ Bonsai ਚੀਨੀ ਭਾਸ਼ਾ ਦੇ ਵਿੱਚ ਇੱਕ ਸ਼ਬਦ ਹੈ ਔਰ ਇਹ ਵਿਦੇਸ਼ੀ ਬੂਟਾ। ਔਰ ਇਹ ਹੁਣ GurmukhSingh ਜਿਹੜੇ ਮੇਰੇ ਨਾਲ ਨੇ, ਉਹਨਾਂ ਨੇ ਆਪਣੇ ਘਰ ਦੀ ਛੱਤ ਤੇ ਇਹ Bonsai ਬੂਟੇ ਕਈ ਤਰ੍ਹਾਂ ਦੇ, ਕਈ ਪ੍ਰਜਾਤੀਆਂ ਦੇ ਵਿੱਚ ਔਰ ਵਿਦੇਸ਼ੀ ਕਈ ਅਜਿਹੇ ਬੂਟੇ ਘਰ ਦੀ ਛੱਤ ਤੇ ਲਾਏ ਨੇ। ਔਰ ਇਹ ਇੱਕ ਉਹਨਾਂ ਦੇ ਹੱਥ 'ਚ ਬੂਟਾ, ਇੱਕ ਛੋਟੀ ਜੀ ਮਿੱਟੀ ਦੀ ਮਟਕੀ ਦੇ ਵਿੱਚ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਇਸ Bonsai ਬੂਟੇ ਦੀ, ਔਰ ਹੁਣ ਇੱਕ ਹੌਲੀ ਹੌਲੀ ਇਸ ਦਾ ਸਾਈਜ਼ ਜਦੋਂ ਵਧਣ ਲੱਗਾ ਤਾਂ ਇਹਨਾਂ ਨੇ ਥੱਲੇ ਇੱਕ ਮਿੱਟੀ ਦਾ ਜਿਹੜਾ ਬਰਤਨ ਹੈ ਉਸ ਦੇ ਵਿੱਚ ਇਸ ਨੂੰ ਪਲਾਂਟ ਕਰ ਦਿੱਤਾ। ਔਰ ਇਹ ਸ਼ੌਂਕ ਪਿਛਲੇ ਕਈ ਸਾਲਾਂ ਤੋਂ ਹੈ GurmukhSingh ਜੀ ਨੂੰ। ਅਗਰ ਮੈਂ ਇਹ ਤਸਵੀਰਾਂ ਦਿਖਾਵਾਂ ਛੱਤ ਦੀਆਂ, ਤੇ ਛੱਤ ਦੇ ਉੱਤੇ ਕਈ ਤਰ੍ਹਾਂ ਦੇ ਇਹ ਬੂਟੇ ਨੇ, ਚਾਹੇ ਵਿਦੇਸ਼ੀ ਬੂਟਿਆਂ ਦੀ ਗੱਲ ਕਰੀਏ, ਕਿਉਂਕਿ ਮੈਂ ਪਹਿਲੇ ਵੀ ਆਖਿਆ ਕਿ Bonsai ਚੀਨੀ ਭਾਸ਼ਾ ਦੇ ਵਿੱਚ ਇੱਕ ਸ਼ਬਦ ਹੈ ਔਰ ਇਹ ਇੰਨਾ ਹੀ ਸਾਈਜ਼ ਰਹਿੰਦਾ ਹੈ ਬੂਟੇ ਦਾ, ਜਿਹਦੇ ਜਿਵੇਂ ਜਿਵੇਂ ਇਹ ਥੋੜਾ ਥੋੜਾ ਵੱਧਦਾ ਇਸ ਦੀ ਕਟਿੰਗ ਕਰਨੀ ਪੈਂਦੀ ਹੈ।
ਔਰ ਕਟਿੰਗ ਕਰਨ ਤੋਂ ਬਾਅਦ ਇਹਦਾ ਸਾਈਜ਼ ਹੈ ਉਹ ਇਸੇ ਤਰ੍ਹਾਂ ਰਹਿੰਦਾ। ਪਰ ਕਈ ਅਜਿਹੇ ਬੂਟੇ ਨੇ ਇਸ ਪੂਰੇ ਗਾਰਡਨ ਦੇ ਵਿੱਚ ਕਿ ਜਿਹੜੇ ਵੀਹ ਵੀਹ ਸਾਲ ਤੋਂ ਪੁਰਾਣੇ ਬੂਟੇ ਇੱਥੇ ਪਲਾਂਟ ਕੀਤੇ ਹੋਏ ਨੇ। ਕਿਵੇਂ ਸ਼ੌਂਕ ਚੜਿਆ ਜੀ, ਕਿੰਨੇ ਸਾਲ ਹੋ ਗਏ ਇਹ ਘਰ ਦੀ ਛੱਤ ਤੇ ਤੁਸੀਂ ਬੂਟੇ ਲਾ ਰਹੇ ਹੋ Bonsai? ਔਰ ਇਹ ਕਾਫੀ ਸਾਈਜ਼ ਛੋਟਾ।
ਮੈਂ ਨਾ
ਘਰ ਦੇ ਵਿੱਚ ਜਦੋਂ ਔਰਤਾਂ ਗਾਰਡਨਿੰਗ ਕਰਦੀਆਂ ਨੇ ਤਾਂ ਉਹ ਜ਼ਿਆਦਾਤਰ ਜਾਂ ਤਾਂ ਫੁੱਲਾਂ ਦੀ, ਚਾਹੇ ਗੁਲਾਬ ਦੇ ਫੁੱਲ ਹੋਣ, ਚਾਹੇ ਕਮਲ ਦੇ ਫੁੱਲ ਹੋਣ।
ਹਾਂਜੀ,
ਮੈਂ ਬਾਰ-ਬਾਰ ਜਦੋਂ ਵੀ ਅਜਿਹੀਆਂ ਸਟੋਰੀਆਂ ਕਰਦਾ, ਅਜਿਹੇ ਖਬਰਾਂ ਕਰਦਾ, ਤਾਂ ਮੈਂ ਇਹ ਲਫ਼ਜ਼ ਜ਼ਰੂਰ ਬੋਲਦਾ, ਕਿਉਂਕਿ ਘਰ ਦੇ ਵਿੱਚ ਹਰ ਇੱਕ ਨੂੰ ਸ਼ੌਂਕ ਹੁੰਦਾ ਕਿ ਖੁਸ਼ਬੂਦਾਰ ਫੁੱਲ ਹੋਣ। ਪਰ ਤੁਸੀਂ ਇਹ ਛੋਟੇ-ਛੋਟੇ ਬੂਟੇ Bonsai ਹੈਗਾ ਤਾਂ ਚੀਨੀ ਭਾਸ਼ਾ ਦੇ ਵਿੱਚ ਇਹ ਸ਼ਬਦ ਹੈ Bonsai, ਔਰ ਇਹ ਕਿਵੇਂ ਸ਼ੌਂਕ ਜਾਗਿਆ ਔਰ ਕਿੰਨੇ ਸਾਲ ਤੋਂ ਕਰ ਰਹੇ ਹੋ?
ਬਿਲਕੁਲ, ਹਾਂਜੀ ਜੀ। ਮੈਂ ਪਿਛਲੇ ਚਾਲੀ ਸਾਲ ਤੋਂ ਕਰ ਰਿਹਾ ਜੀ Bonsai ਦਾ। Bonsai ਇੱਕ ਜੈਪਨੀਜ਼ ਆਰਟ ਹੈ, ਜਿਹਨੂੰ ਅਡੋਪਟ ਕਰਕੇ ਅਸੀਂ ਕਿਸੇ ਵੀ ਟਰੀ ਨੂੰ ਜਿਹੜਾ ਫਿਜ਼ੀਬਲ ਹੁੰਦਾ, ਜਿਹੜਾ ਪੋਸੀਬਲ ਹੋ ਸਕਦਾ, ਉਹਨੂੰ ਉਸ ਸਾਈਜ਼ 'ਚ, ਕੰਪੈਕਟ ਸਾਈਜ਼ 'ਚ ਰੱਖ ਸਕਦੇ ਹਾਂ ਕਿ ਉਹ ਸਾਡੇ ਘਰ ਦੇ ਵਿੱਚ ਆਸਾਨੀ ਨਾਲ ਰਹਿ ਸਕੇ, ਉਹਨੂੰ ਲੁੱਕ ਆਫਟਰ ਕਰਨਾ ਸੌਖਾ ਹੋਵੇ, ਛੋਟਾ ਬੱਚਾ ਵੀ ਉਹਨੂੰ ਦੇਖ ਸਕਦਾ ਹੋਵੇ ਅਤੇ ਹਰ ਇੱਕ ਬੰਦਾ ਉਹਨੂੰ ਸੰਭਾਲ ਸਕਦਾ ਹੋਵੇ।
ਹੂੰ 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 ਹੂੰ
ਇਹਦਾ ਜਿਹੜਾ ਹੈਗਾ ਇੱਕ ਟੈਕਨੀਕ ਹੁੰਦੀ ਹੈ ਜੀ ਇਹਨੂੰ ਪਾਲਣ ਦੀ, ਇਹਦਾ ਕੰਟਰੋਲ ਕਰਕੇ ਰੱਖਣ ਦੀ। ਤਿੰਨ ਸੈਕਸ਼ਨ ਨੇ ਜਿਹਦੇ 'ਚ ਅਸੀਂ ਕਹਿੰਦੇ ਹਾਂ ਸ਼ੂਟ ਪ੍ਰੂਨਿੰਗ, ਰੂਟ ਪ੍ਰੂਨਿੰਗ ਅਤੇ ਟ੍ਰੇਨਿੰਗ। ਸ਼ੂਟ ਹੁੰਦੀਆਂ ਨੇ ਜਿਵੇਂ ਨਵੇਂ ਟੂਸੇ ਨਿਕਲਦੇ ਨੇ, ਇਹਨਾਂ ਨੂੰ ਜਦੋਂ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਬਹੁਤ ਦੂਰ ਦੇਖਦੇ ਹਾਂ, ਕੋਈ ਵੱਡਾ ਟਰੀ ਦੇਖਦੇ ਹਾਂ, ਉਹਨੂੰ ਇਮੈਜਿਨ ਕਰਕੇ ਹੀ ਅਸੀਂ ਇਹਦੀ ਸੇਮ ਸ਼ੇਪ ਬਣਾ ਲੈਂਦੇ ਹਾਂ ਤਾਂ ਕਿ ਬੜਾ ਮੈਚੁਰ ਟਰੀ ਲੱਗੇ।
ਹੂੰ ਮਤਲਬ ਇਹ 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 ਜਿਹੜਾ ਸਾਈਜ਼ ਲੱਗੇ ਕਿ ਜਿਵੇਂ ਵੱਡੇ ਟਰੀ ਦੀ ਫੀਲਿੰਗ ਆਉਂਦੀ ਹੈ ਤਾਂ ਉੱਦਾਂ ਛੋਟੇ ਦੇ ਵਿੱਚ ਵੀ ਆਉਂਦੀ ਹੈ।
ਵੱਡਾ। ਹਾਂਜੀ, ਉਹਨੂੰ ਜਿੱਦਾਂ ਅਸੀਂ ਰਿਡਿਊਸ ਕਰਕੇ ਕਿਸੇ ਚੀਜ਼ ਨੂੰ ਸਿਲੈਕਟ ਕਰਕੇ ਕੰਪਿਊਟਰ ਦੇ ਵਿੱਚ ਕੰਪੈਕਟ ਕਰ ਲੈਂਦੇ ਹਾਂ, ਇਹ ਐਕਚੁਅਲੀ ਰੀਅਲ ਦੇ ਵਿੱਚ ਹੀ ਕੰਪੈਕਟ ਇਸ ਤਰ੍ਹਾਂ ਹੋ ਜਾਂਦੇ ਨੇ।
ਹੂੰ ਹੂੰ
ਅਤੇ ਇਸ ਟੈਕਨੀਕ ਦੇ ਵਿੱਚ ਜਦੋਂ ਅਸੀਂ ਇਹਦੀ ਪ੍ਰੂਨਿੰਗ ਕਰਦੇ ਜਾਂਦੇ ਹਾਂ ਅਤੇ ਉਹ ਪ੍ਰੂਨਿੰਗ ਦੇ ਨਾਲ ਇਹ ਲਿਮਟਿਡ ਜਿਹੜਾ ਇਹਦੀ ਸਾਈਜ਼ ਰਹਿੰਦਾ, ਪਰ ਕੱਟ ਤੁਹਾਨੂੰ ਕਿਤੇ ਨਜ਼ਰ ਨਹੀਂ ਆਉਣਗੇ, ਕਿਉਂਕਿ ਇੱਕ ਪਾਰਟੀਕੂਲਰ ਏਜ ਜਾਂ ਪਾਰਟੀਕੂਲਰ ਸੀਜ਼ਨ ਦੇ ਵਿੱਚ ਇਹਦੀ ਕਟਿੰਗ ਕੀਤੀ ਜਾਂਦੀ ਹੈ।
ਹੂੰ
ਉਸ ਤੋਂ ਬਾਅਦ ਇਹਦੀ ਟ੍ਰੇਨਿੰਗ ਕੀਤੀ ਜਾਂਦੀ, ਜਿਸ ਤਰ੍ਹਾਂ ਕੁਛ ਵਾਇਰਸ ਬੰਨੀਆਂ ਜਾਂਦੀਆਂ ਨੇ ਤਾਂ ਕਿ ਇਹਦੀਆਂ ਜਿਹੜੀਆਂ ਬ੍ਰਾਂਚਿਸ ਨੇ ਉਹ ਇਸ ਤਰ੍ਹਾਂ ਬਣਨ।
ਹੂੰ
ਅਤੇ ਇਸ ਤੋਂ ਬਾਅਦ ਜਦੋਂ ਇਹ ਦੋ ਜਾਂ ਤਿੰਨ ਸਾਲ ਬਾਅਦ, ਕਿਉਂਕਿ ਮਿੱਟੀ ਦੀ ਜਿਹੜੀ ਇੱਕ ਇਹਦੇ 'ਚ ਕੁਆਂਟਿਟੀ ਬਹੁਤ ਘੱਟ ਹੁੰਦੀ ਹੈ, ਬਹੁਤ ਹੀ ਜ਼ਿਆਦਾ ਕੁਆਂਟਿਟੀ 'ਚ ਮਿੱਟੀ ਰੱਖੀ ਜਾਂਦੀ ਹੈ, ਅਤੇ ਉਹਦੇ ਨਿਊਟਰੀਐਂਟਸ ਨੇ ਜਿਹੜੇ ਜਿਹੜੇ ਇਹਨੂੰ ਜ਼ਰੂਰੀ ਚਾਹੀਦੇ ਹੁੰਦੇ ਨੇ, ਖਾਦ ਖੁਰਾਕ, ਉਹ ਭਾਵੇਂ ਅਸੀਂ ਜਿੰਨੀਆਂ ਮਰਜ਼ੀ ਇਸ 'ਚ ਫਰਟੀਲਾਈਜ਼ਰ ਪਾਉਂਦੇ ਹਾਂ, ਫਿਰ ਵੀ ਕੁਛ ਮਾਈਕਰੋ ਨਿਊਟਰੀਐਂਟਸ ਜਿਹੜੇ ਨੇ ਉਹ ਧੁੱਪ ਨਾਲ ਰਿਐਕਟ ਕਰਕੇ, ਜਿਸ ਤਰ੍ਹਾਂ ਕਹਿੰਦੇ ਨੇ ਫੋਟੋਸਿੰਥੇਸਿਸ ਨਾਲ ਜਿਹੜੀ ਖੁਰਾਕ ਬਣਾਉਂਦਾ, ਉਹ ਵੀ ਬਣਾਉਣ ਤੋਂ ਹਟ ਜਾਂਦਾ।
ਹੂੰ ਹੂੰ ਹੂੰ
ਇਸ ਕਰਕੇ ਦੋ ਸਾਲ ਬਾਅਦ, ਡੇਢ ਦੋ ਸਾਲ ਬਾਅਦ ਇਹਨੂੰ ਇਹਦੀ ਮਿੱਟੀ ਵੀ ਚੇਂਜ ਕਰਨੀ ਪੈਂਦੀ ਹੈ।
ਹੂੰ ਹੂੰ
ਜਦੋਂ ਅਸੀਂ ਮਿੱਟੀ ਚੇਂਜ ਕਰਦੇ ਹਾਂ ਤਾਂ ਕਿਉਂਕਿ ਸਾਡੇ ਪੋਟ ਛੋਟੇ ਨੇ, ਇਹ ਡਿਵੈਲਪ ਹੋ ਜਾਂਦਾ।
ਹੂੰ
ਡਿਵੈਲਪ ਹੋਣ ਦੇ ਨਾਲ ਇਹ ਜਿਹੜਾ ਰੂਟਸ ਨੂੰ ਧੱਕਾ ਮਾਰਦਾ ਅਤੇ ਟੁੱਟਣ ਦੀ ਕੋਸ਼ਿਸ਼ ਕਰ ਸਕਦਾ ਹੈ।
ਹੂੰ ਹੂੰ
ਅਤੇ ਜਿਹੜੀਆਂ ਰੂਟਸ ਫੂਡ ਕੈਰੀਅਰ ਨਹੀਂ ਹੁੰਦੀਆਂ, ਜਿਸ ਤਰ੍ਹਾਂ ਫਲੈਕਸੀਬਲ ਰੂਟਸ ਨੇ, ਇਹ ਰੂਟਸ ਤਾਂ ਲੈ ਕੇ ਜਾਂਦੀਆਂ ਨੇ ਜੀ ਇਹਦੇ ਲਈ ਡਾਈਟ।
ਹੂੰ। ਹੂੰ
ਜਿਹੜੀਆਂ ਵੁੱਡ, ਜਿਹੜੀਆਂ ਲੱਕੜ ਬਣ ਗਈਆਂ, ਵੁੱਡ 'ਚ ਕਨਵਰਟ ਹੋ ਗਈਆਂ, ਉਹ ਸਿਰਫ ਸਪੋਰਟਿਵ ਹੁੰਦੀਆਂ।
ਹੂੰ
ਸਪੋਰਟ ਹਾਈਟ ਲਈ ਚਾਹੀਦੀ ਹੈ, ਇੱਥੇ ਹਾਈਟ ਨਹੀਂ ਹੈ, ਇਸ ਕਰਕੇ ਫੂਡ ਕੈਰੀਅਰ ਰੱਖ ਲੈਂਦੇ ਹਾਂ। ਬਾਕੀ ਦੀਆਂ ਨੂੰ ਅਸੀਂ ਕੱਟ ਸਕਦੇ ਹਾਂ ਜੇ ਸਾਡੇ ਪੋਟ 'ਚ ਨਹੀਂ ਫਿੱਟ।
ਅੱਛਾ, ਇਹ ਇਹ ਜਿਹੜੀ ਛੋਟੀ ਜਿਹੀ ਮਟਕੀ ਦੇਖ ਰਿਹਾ, ਇਹ ਇਹ ਪਹਿਲੇ ਤੁਸੀਂ ਇਹ ਇਹ ਮਿੱਟੀ ਦੀ ਮਟਕੀ ਦੇ ਵਿੱਚ ਲਾਇਆ ਸੀ?
ਇਹ ਬਹੁਤ ਛੋਟਾ ਪਲਾਂਟ ਸੀ ਜੀ, ਬਹੁਤ ਛੋਟਾ ਜਿਹਾ ਪਲਾਂਟ ਮੈਨੂੰ ਮਿਲਿਆ, ਦੀਵਾਰ 'ਚ ਉੱਗਿਆ।
ਬਹੁਤ ਸਾਈਜ਼ ਛੋਟਾ ਹੋਣਾ।
ਹਾਂਜੀ, ਦੀਵਾਰ 'ਚ ਉੱਗਿਆ ਹੈ ਅਤੇ ਮੈਂ ਇਹ ਦੁਸਹਿਰੇ ਦੇ ਨੇੜੇ ਮਟਕੀਆਂ ਕਿਸੇ ਨੇ ਮੈਨੂੰ ਦਿੱਤੀਆਂ ਅਤੇ ਮੈਂ ਉਹਦੇ ਵਿੱਚ ਲਗਾ ਲਿਆ ਸੀ।
ਹੂੰ ਹੂੰ ਉਸ ਤੋਂ ਬਾਅਦ ਇਹ ਵੱਡਾ ਹੋਇਆ ਤੇ ਫਿਰ ਤੁਸੀਂ ਇਹ ਯੂਜ਼ ਕਰ ਲਿਆ।
ਅਤੇ ਇਹ ਤਕਰੀਬਨ ਸੱਤ ਜਾਂ ਅੱਠ ਸਾਲ ਇਹਦੇ 'ਚ ਲੱਗਾ ਰਿਹਾ ਅਤੇ ਸ਼ੋਅ ਤੋਂ ਆਏ ਸੀਗੇ ਪੀ ਏ ਯੂ ਤੋਂ, ਤੋਂ ਆ ਕੇ ਕਿਤੇ ਇੱਦਾਂ ਹੀ ਰੱਖਤਾ ਕਿਸੇ ਪੋਟ ਦੇ ਵਿੱਚ। ਅੱਗੇ ਕੋਈ ਪਲਾਂਟ ਦੂਜਾ ਰੱਖਿਆ ਗਿਆ, ਮੈਨੂੰ ਪਤਾ ਨਹੀਂ ਲੱਗਿਆ, ਭੁੱਲ ਗਿਆ, ਅਤੇ ਇਹਨੇ ਆਪਣੀਆਂ ਰੂਟਸ ਕੱਢ ਕੇ ਨੀਚੇ ਲਗਾ ਲਈਆਂ ਸੀ।
ਹੂੰ ਪਰ ਉਹ ਹਵਾ ਚਲਾ ਗਿਆ ਛੋਟਾ ਜਿਹਾ ਹੈ, ਉਹਨੂੰ ਹੈਂਗ ਕਰਤਾ।
ਹਾਂਜੀ, ਆਪ ਉਹਨੇ ਹੈਂਗ ਕਰਤਾ ਉਸ ਤਰ੍ਹਾਂ ਹੀ। ਹਾਂਜੀ
ਅੱਛਾ, ਮੈਂ ਨਾ ਕੈਕਟਸ ਦੀ ਵੀ ਇੱਕ ਖਬਰ ਕੀਤੀ ਕੁਝ ਦਿਨ ਪਹਿਲੇ, ਉਹਦੇ ਵਿੱਚ ਮਿੱਟੀ ਇਸਤੇਮਾਲ ਨਹੀਂ ਹੁੰਦੀ, ਉਹ ਉਹ ਉਹਦੇ ਵਿੱਚ ਥੋੜੀ ਜਿਹੀ ਜਿਹੜੇ ਛੋਟੇ ਛੋਟੇ ਪੱਥਰ ਹੁੰਦੇ ਆ, ਹੋਰ ਜਿਹੜਾ ਸਿੰਡਰ।
ਹਾਂਜੀ, ਨਹੀਂ ਜੀ, ਹਾਂਜੀ ਹਾਂਜੀ, ਸਿੰਡਰ ਕਹਿੰਦੇ।
ਹਾਂ, ਇਹ ਇਹਦੇ ਵਿੱਚ ਮਿੱਟੀ ਦੇ ਨਾਲ ਹੀ ਹੈ ਕਿ ਇਹਦੇ ਵਿੱਚ ਵੀ ਕੋਈ?
ਨਹੀਂ, ਇਹਦੇ 'ਚ ਇਹਦੇ 'ਚ ਹਰੇਕ ਪਲਾਂਟ ਪਲਾਂਟ ਆ ਜਿਹੜਾ, ਜਿਵੇਂ ਪੰਜਾਬ ਦੇ ਪਲਾਂਟ ਨੇ ਉਹ ਚੀਕਣੀ ਮਿੱਟੀ ਲੈਂਦੇ ਨੇ ਜਾਂ ਦੂਸਰੇ ਸੈਂਡੀ ਮਿੱਟੀ ਲੈਂਦੇ ਨੇ, ਕੁਛ ਨੂੰ ਗ੍ਰੇਵਲ ਸੈਂਡ ਚਾਹੀਦੀ ਹੈ, ਕੁਛ ਨੂੰ ਜਿਸ ਤਰ੍ਹਾਂ ਅਸੀਂ ਅਲੱਗ-ਅਲੱਗ ਸਾਰੇ ਮਿਕਸਚਰ ਨੇ ਉਹ ਬਣਾਉਣੇ ਪੈਂਦੇ ਨੇ।
ਹੂੰ
ਇਹਦੇ 'ਚ ਅਸਲ 'ਚ ਜ਼ਿਆਦਾ ਫਿਫਟੀ ਪਰਸੈਂਟ ਸੈਂਡੀ ਕਰ ਲੈਂਦੇ ਹਾਂ, ਨਰਮ ਰੱਖ ਲੈਂਦੇ ਮਿੱਟੀ, ਤਾਂ ਕਿ ਜਿਹੜੀਆਂ ਰੂਟਸ ਨੇ ਈਜ਼ੀਲੀ ਡਿਵੈਲਪ ਹੁੰਦੀਆਂ ਰਹਿਣ ਔਰ ਇਹਦਾ ਜਿਹੜਾ ਪਾਣੀ ਦੀ ਵੈਪੋਰੇਸ਼ਨ ਆ ਜਲਦੀ ਹੁੰਦੀ ਰਹੇ। ਅਦਰਵਾਈਜ਼ ਜਿਹੜੀਆਂ ਰੂਟ ਰੋਟ ਹੋ ਜਾਂਦਾ, ਜਿਹੜੀਆਂ ਜੜ੍ਹਾਂ ਨੇ ਉਹ ਗਲ ਜਾਂਦੀਆਂ ਨੇ। ਉਹ ਤੋਂ ਬਚਾਉਣ ਵਾਸਤੇ ਇਹਦੇ ਜਲਦੀ ਸਾਹ ਲੈਣ ਲਈ ਬਣਾਉਣਾ ਹੁੰਦਾ।
ਹੂੰ
ਅਤੇ ਦੂਸਰਾ ਇਹਦੇ 'ਚ ਡਰੇਨੇਜ ਸਿਸਟਮ ਵੀ ਰੱਖਿਆ ਹੁੰਦਾ।
ਹੂੰ
ਜਦੋਂ ਅਸੀਂ ਪਾਣੀ ਪਾਉਂਦੇ ਹਾਂ ਤਾਂ ਉਹ ਪਾਣੀ ਨਿਕਲ ਜਾਣਾ ਚਾਹੀਦਾ, ਇਹ ਨਹੀਂ ਹੋਣਾ ਚਾਹੀਦਾ ਕਿ ਪਾਣੀ ਇਹਦੇ 'ਚ ਥੋੜ੍ਹੀ ਦੇਰ ਲਈ ਵੀ ਰੁਕ ਗਿਆ ਤਾਂ ਇਹਦੇ 'ਚ ਰੂਟ ਰੋਟ ਹੋ ਕੇ ਗਲ ਜਾਂਦੇ ਨੇ।
ਅੱਛਾ, ਕਿੰਨੇ ਬੂਟੇ ਨੇ ਤਕਰੀਬਨ ਇਹ ਮੈਂ ਦੇਖ ਰਿਹਾ, ਟੋਟਲ ਕਿੰਨੇ ਕਿੰਨੇ ਕੁ ਗਿਣਤੀ ਹੈ ਇਹਨਾਂ ਦੀ?
ਮੈਂ ਐਗਜ਼ੈਕਟ ਤਾਂ ਨਹੀਂ ਜੀ, ਮੇਰਾ ਐਸਟੀਮੇਟ ਹੈ ਕਿ ਮੋਰ ਦੈਨ ਪੰਦਰਾਂ ਸੋਲਾਂ ਸੌ ਤੋਂ ਜ਼ਿਆਦਾ ਹੀ ਪਲਾਂਟਸ ਹੋਣਗੇ, ਜਿਹਦੇ 'ਚ ਪੈਂਤੀ ਚਾਲੀ ਕਿਸਮਾਂ ਨੇ, ਪੈਂਤੀ ਚਾਲੀ ਸਪੀਸੀਜ਼ ਨੇ ਜਿਹੜੀਆਂ ਅਲੱਗ-ਅਲੱਗ ਨੇ, ਜਿਨ੍ਹਾਂ ਦੇ ਵਿੱਚ ਮੋਸਟ ਕਾਮਨ ਜਿਹੜੇ ਪੰਜਾਬ ਦੇ ਨੇਟਿਵ ਟਰੀ ਜਿਹਨੂੰ ਅਸੀਂ ਕਹਿੰਦੇ ਨੇ ਵਿਰਾਸਤੀ ਰੁੱਖ ਨੇ, ਉਹਨਾਂ ਦੇ ਉਹ ਵੀ ਬੂਟੇ ਮੈਂ ਬਣਾ ਕੇ ਸੰਭਾਲ ਕੇ ਰੱਖੇ ਹੋਏ ਨੇ।
ਹਾਂ ਹੂੰ
ਕੁਛ ਜ਼ਿਆਦਾ ਇੰਪੋਰਟਡ ਵੀ ਹੈਗੇ ਨੇ, ਮੈਡਾਗਾਸਕਰ ਦਾ, ਆਸਟ੍ਰੇਲੀਆ ਦਾ, ਅਮਰੀਕਾ ਦਾ, ਅਫਰੀਕਾ ਦੇ।
ਅੱਛਾ, ਕਈ ਕੰਟਰੀਆਂ ਦੇ।
ਹਾਂਜੀ, ਉਹਨਾਂ ਦੇ
Bonsai ਦਾ ਮਤਲਬ ਵੈਸੇ ਨਾ ਇਹਨੂੰ ਆਪਾਂ ਬੋਨਾ ਕਹਿ ਸਕਦੇ ਹਾਂ, ਬੋਨੇ ਦਰਖਤ ਨੇ।
ਬੌਣੇ ਦਰਖਤ ਨੇ ਜੀ ਇਹ। ਹਾਂਜੀ, ਬੌਣਾ ਰੱਖਿਆ ਜਾਂਦਾ ਇਹਨਾਂ ਨੂੰ, ਨਾ ਕਿ ਇਹਦੀ ਕੋਈ ਜੈਨੇਟਿਕ ਚੇਂਜ ਨਹੀਂ ਕੀਤੀ ਜਾਂਦੀ, ਕਿਉਂਕਿ ਜਦੋਂ ਇਹ ਮੈਚੁਰ ਹੁੰਦੇ ਨੇ, ਜਦੋਂ ਵੱਡੇ ਹੁੰਦੇ ਨੇ, ਜਦੋਂ ਉਹਨਾਂ ਦੀ ਉਮਰ ਹੁੰਦੀ ਹੈ ਫਰੂਟ ਆਉਣ ਦੀ, ਫਲਾਵਰਿੰਗ ਆਉਣ ਦੀ, ਤਾਂ ਉਹ ਬਿਲਕੁਲ ਉਹੀ ਸਾਈਜ਼ ਦੇ ਫਰੂਟ ਅਤੇ ਉਹੀ ਸਾਈਜ਼ ਦੇ ਫਲਾਵਰ ਵਗੈਰਾ ਸਾਰੇ ਆਉਂਦੇ ਨੇ। ਕੋਈ ਕਿਸੇ ਕਿਸਮ ਦਾ ਇਹਨਾਂ ਦਾ ਜੀਨ ਨਹੀਂ ਚੇਂਜ ਕੀਤਾ ਹੋਇਆ, ਕਿਉਂਕਿ
ਅੱਛਾ, ਇਹਨਾਂ ਬੋਨੇ ਤੋਂ ਵੱਡੇ ਦਰਖਤ ਵੀ ਹੁੰਦੇ ਨੇ ਕਿ ਅਗਰ ਇਹਦਾ ਇਹਦੇ ਵਿੱਚੋਂ ਬੀਜ ਕੱਢੇ ਤਾਂ ਕਿਧਰੇ ਹੋਰ ਮੈਦਾਨ ਦੇ ਵਿੱਚ ਲਾ ਦਿੱਤਾ ਜਾਏ, ਬੜਾ ਹੋ ਜਾਏਗਾ?
ਬਿਲਕੁਲ ਇਹ ਉਹੀ ਨਾ ਆਮ ਹੈਗੇ ਨੇ ਜੀ, ਇਹਨਾਂ ਦੀ ਕੋਈ ਸਪੈਸ਼ਲ ਵੈਰਾਈਟੀ ਨਹੀਂ ਹੈ, ਕਾਮਨ ਟਰੀਜ਼ ਨੇ।
ਹੂੰ
ਸਿਰਫ ਇਹਨਾਂ ਨੂੰ ਪਾਲਣ ਦਾ ਜਿਹੜਾ ਆਰਟ ਹੈ, ਇਹਨਾਂ ਨੂੰ ਸੰਭਾਲਣ ਦਾ ਆਰਟ ਹੈ, ਉਹੀ Bonsai ਹੈ।
ਮਤਲਬ ਕਟਿੰਗ ਕਟਿੰਗ ਕਰ ਕਰਕੇ ਇਹਨੂੰ।
ਪ੍ਰੂਨਿੰਗ ਕਰਕੇ ਜੀ, ਕਟਿੰਗ ਹੋ ਜਾਂਦੀ, ਬਿਲਕੁਲ ਕੱਟ ਦੇਣਾ।
ਪ੍ਰੂਨਿੰਗ ਕਰਕੇ
ਪ੍ਰੂਨਿੰਗ ਹੋ ਜਾਂਦਾ, ਪਿੰਚ ਆਊਟ ਕਰ ਦੇਣਾ। ਜਿਸ ਤਰ੍ਹਾਂ ਮੈਂ ਤੁਹਾਨੂੰ ਇੱਕ ਕਰਕੇ ਦਿਖਾਣਾ, ਜਿਸ ਤਰ੍ਹਾਂ ਤੁਸੀਂ ਉਹ ਕੱਟ ਦਿਓ ਤੇ
ਹੂੰ ਹੂੰ ਹਾਂ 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 ਹੁਣ ਇਹ ਜਿਹੜੀ ਫੀਲਿੰਗ ਹੈ ਕਿ ਇਹ ਲੱਗਦਾ ਕਿ ਬੜਾ ਵੱਡਾ ਜਦੋਂ ਦਰਖਤ, ਕਿਉਂਕਿ ਮੈਂ ਆਪਣੇ ਕੈਮਰਾਮੈਨ ਕਹੂੰਗਾ ਥੱਲੋਂ ਜੜ੍ਹਾਂ ਤੋਂ ਦਿਖਾਣ, ਕਿਉਂਕਿ ਇਹ ਐ ਲੱਗਦਾ ਜਿਵੇਂ ਜ਼ਮੀਨ ਦੇ ਵਿੱਚ ਕਿਧਰੇ ਵੱਡਾ ਦਰਖਤ ਅਸੀਂ ਦੇਖਦੇ ਹਾਂ, ਉਹੋ ਜਿਹੀ ਫੀਲਿੰਗ ਹੈ ਇਸ ਪੂਰੇ ਦਰਖਤ ਦੇ ਵਿੱਚ।
ਹਾਂਜੀ, ਇਹਦੀਆਂ ਜਿਹੜੀਆਂ ਜੜ੍ਹਾਂ ਨੇ ਇਹ ਤਕਰੀਬਨ ਪੰਜ ਤੋਂ ਸੱਤ ਸਾਲ ਬਾਅਦ ਆਉਣੀਆਂ ਸ਼ੁਰੂ ਹੁੰਦੀਆਂ ਨੇ।
ਹਾਂ
ਇਹਨੂੰ ਆਪਾਂ ਦਾੜੀ ਕਹਿੰਦੇ ਹਾਂ, ਏਰੀਅਲ ਰੂਟ। ਪਿੰਡਾਂ 'ਚ ਦੇਖਦੇ ਹੋ ਤੁਸੀਂ ਲੰਬੇ ਲੰਬੇ, ਇਹ ਸੇਮ ਇਹਦੀ ਲੁੱਕ ਉਸੇ ਤਰ੍ਹਾਂ ਬਣਾਈ ਹੈ ਜੀ।
ਹਾਂ, ਬੜੇ ਬੜੇ ਦਰਖਤ। ਹਾਂ, ਫੀਲਿੰਗ ਫੀਲਿੰਗ ਉਹੋ ਜਿਹੀ ਜਿਵੇਂ ਨਾ, ਹਾਂ, ਜਿਵੇਂ ਕੋਈ ਬੜਾ ਵੱਡਾ।
ਹਾਂਜੀ, ਉਸ ਤਰ੍ਹਾਂ ਹੀ ਆ। ਔਰ ਦੇਖੋ ਇੰਨੀਆਂ ਰੂਟਸ ਜਿਹੜੀਆਂ ਨੇ ਨਾ, ਹਾਂਜੀ, ਆ ਆ ਕੇ ਦੁਬਾਰਾ ਉਹਦੇ 'ਚ ਲੱਗਦੀਆਂ ਨੇ।
ਹੂੰ
ਤੇ ਇਹਨੂੰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਮਿੱਟੀ ਦੇ ਪੋਟ 'ਚ ਹੀ ਗਰੋ ਕੀਤਾ ਜਾਵੇ, ਔਰ ਮਿੱਟੀ ਇੰਨੀ ਹੀ ਹੈ ਤੇ ਇਹਨੂੰ ਤੇ
ਹਾਂ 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 ਇਹ ਬੜੀ ਮਿਹਨਤ ਹੋਏਗੀ ਫਿਰ ਗੁਰਮੁਖ ਜੀ, ਬਾਰ-ਬਾਰ ਕਟਿੰਗ ਕਰਨਾ, ਰੋਜ਼ ਇਹਨੂੰ ਦੇਖਣਾ, ਵਾਚ ਕਰਨਾ, ਨਹੀਂ ਤਾਂ ਇਹ ਵੱਡੇ ਹੋ ਜਾਣਗੇ।
ਇਹਨਾਂ ਨਾਲ ਅਟੈਚਮੈਂਟ ਇੰਨੀ ਜ਼ਿਆਦਾ ਹੋ ਜਾਂਦੀ, ਇਮੋਸ਼ਨਲੀ ਅਟੈਚ ਹੋ ਜਾਂਦੇ ਨੇ ਇਹ ਵੀ ਤੇ ਮੈਂ ਵੀ, ਜਾਣੀ ਜਿਹੜਾ ਕੋਈ ਇਹਦੇ ਨੇੜੇ ਰਹਿੰਦਾ।
ਕਿੰਨੀ ਵਾਰੀ ਗਾਰਡਨ ਦੇ ਵਿੱਚ ਆਉਂਦੇ ਹੋ, ਕਿੰਨੀ ਵਾਰੀ ਕਟਿੰਗ ਕਰਦੇ ਹੋ ਦਿਨ 'ਚ?
ਮੈਂ ਦਿਨ 'ਚ ਕਟਿੰਗ ਤਾਂ ਨਹੀਂ ਜ਼ਿਆਦਾ ਦੇਰ ਬਾਅਦ ਕਰਦਾ ਹੁੰਦਾ, ਕਟਿੰਗ ਤਾਂ ਸਿਰਫ ਗਰੋਇੰਗ ਗਰੋਇੰਗ ਸੀਜ਼ਨ ਦੇ ਵਿੱਚ ਕਰਦਾ, ਪਰ ਵਾਟਰਿੰਗ ਜਿਹੜੀ ਹੈ, ਮੈਨੂੰ ਪਾਣੀ ਦੇਣਾ ਉਹ ਦਿਨ 'ਚ ਦੋ ਵਾਰ ਕਰਨਾ ਪੈਂਦਾ।
ਪ੍ਰੋਨਿੰਗ? ਹਾਂਜੀ, ਹਾਂ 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 ਹੂੰ ਹੂੰ
ਤੇ ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਦੱਸਣ ਲੱਗਾ ਸੀ, ਪ੍ਰੂਨਿੰਗ ਜਿਹੜੀ ਹੈ, ਉਹ ਪ੍ਰੂਨਿੰਗ ਜਿਸ ਤਰ੍ਹਾਂ ਟਾਹਣੀ ਵੱਧ ਰਹੀ ਹੈ, ਇਹਨੂੰ ਮੈਂ ਇੱਥੋਂ ਕੱਟ ਦਾਂਗਾ ਲਾਸਟ ਇੱਕ ਛੱਡ ਕੇ, ਤੇ ਇਹਦੇ ਵਿੱਚੋਂ ਆਹ ਜਿਹੜੇ ਦੋ ਪੱਤੇ ਛੱਡੇ ਨੇ, ਉਹਨਾਂ ਦੇ ਵਿੱਚੋਂ ਜਿਹੜੀਆਂ ਦੋ ਹੋਰ ਬ੍ਰਾਂਚੇਸ ਆ ਜਾਣਗੀਆਂ ਇਸ ਤਰ੍ਹਾਂ ਹੀ ਇੱਥੋਂ।
ਹੂੰ ਹੂੰ ਇਹਨੂੰ ਕੱਟ ਦੇਣਾ। ਹੂੰ ਹੂੰ
ਹੁਣ
ਪਰ ਜਿਹੜੀਆਂ ਇਹਦੀਆਂ ਟਹਿਣੀਆਂ ਨੇ, ਚਲੋ ਇੱਥੋਂ ਉੱਪਰੋਂ ਉੱਪਰੋਂ ਤਾਂ ਤੁਸੀਂ ਪ੍ਰੋਨਿੰਗ ਕਰ ਦਿੰਦੇ ਹੋ, ਪਰ ਜਿਹੜੀਆਂ ਟਹਿਣੀਆਂ ਨੇ ਇਹ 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 ਨਹੀਂ ਵੱਧਦੀਆਂ ਫਿਰ?
ਨਹੀਂ, ਇਹ ਇੱਥੇ ਆ ਜਾਣਗੀਆਂ ਜੀ।
ਹਾਂ
ਹੁਣ ਦੇਖੋ, ਇਹਦਾ ਜਿਹੜਾ ਐਕਚੁਅਲ ਸਾਈਜ਼ ਹੈ ਪੱਤੇ ਦਾ, ਇਸ ਤੋਂ ਤਕਰੀਬਨ ਤਕਰੀਬਨ ਚਾਰ ਪੰਜ ਗੁਣਾ ਵੱਡਾ ਹੁੰਦਾ, ਐਡਾ ਵੱਡਾ ਪੱਤਾ ਹੁੰਦਾ ਇਹ।
ਹਾਂ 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 ਹਾਂ
ਤੇ ਜਦੋਂ ਅਸੀਂ ਕੱਟਦੇ ਜਾਂਦੇ ਹਾਂ, ਕੱਟਦੇ ਜਾਂਦੇ ਹਾਂ, ਤਾਂ ਬਹੁਤ ਸਾਰੀਆਂ ਟਾਹਣੀਆਂ ਆਈ ਜਾਂਦੀਆਂ ਨੇ, ਮਤਲਬ ਇਹ ਆਪਣੀ ਗਰੋਥ ਉਨੀ ਵਧਾਉਂਦਾ ਜਾਂਦਾ। ਤੇ ਇਹ ਜਿਹੜੀ ਸਪਲਾਈ ਹੈ, ਜਿਹੜੀ ਇਹਦੀ ਫੂਡ ਦੀ ਸਪਲਾਈ ਹੈ, ਉਹ ਉਸੇ ਜਗ੍ਹਾ ਤੋਂ ਆਉਂਦੀ, ਉਨੇ ਪਾਈਪ 'ਚੋਂ ਹੀ, ਤੇ ਉਹ ਜ਼ਿਆਦਾ ਹੋਣ ਕਰਕੇ ਪਾਪੂਲੇਸ਼ਨ ਤੇ ਉਹ ਸਾਰਿਆਂ ਦਾ ਸਾਈਜ਼ ਜਿਹੜਾ ਉਹ ਰਿਡਿਊਸ ਹੋ ਜਾਂਦਾ।
ਓਕੇ, ਅੱਛਾ ਅੱਛਾ, ਜੇ ਤੁਸੀਂ ਨਾ ਇਹਦੀ ਕਟਿੰਗ ਕਰੋ ਜਾਂ ਪ੍ਰੋਨਿੰਗ ਕਰੋ ਤੇ ਇਹ ਵੱਧ ਜਾਏਗਾ?
ਇੱਕਦਮ ਵੱਧੇਗਾ ਜੀ, ਬੜੀ ਤੇਜ਼ੀ ਨਾਲ ਵੱਧੇਗਾ, ਔਰ ਵੱਧ ਕੇ ਜਿਹੜੀ ਜਿਹੜੀ ਬ੍ਰਾਂਚ ਇਹਦੀ ਡਾਇਰੈਕਟ ਵਧਣੀ ਸ਼ੁਰੂ ਹੋ ਜਾਏਗੀ, ਇਕੱਲੀ ਉਹਨੂੰ ਸਰਵਾਈਵ ਕਰਾਏਗਾ, ਬਾਕੀਆਂ ਨੂੰ ਆਪਣੇ ਆਪ ਡਰਾਈ ਆਊਟ ਸੁਕਾ ਦੇਗਾ ਤੇ ਉਹਦੇ 'ਤੇ ਡਿਪੈਂਡੈਂਟ ਹੋ ਜਾਏਗਾ।
ਅੱਛਾ, ਹਾਂ ਹੂੰ ਹੂੰ ਅੱਛਾ, ਇਹ ਜਿਹੜੀ ਤੁਸੀਂ ਗਾਰਡਨਿੰਗ ਕਰ ਰਹੇ ਹੋ, ਤੁਸੀਂ ਕਿੰਨੇ ਸਾਲ ਤੋਂ, ਕਿਵੇਂ ਮਤਲਬ ਇਹ ਇੰਨੇ ਬੂਟੇ ਤੁਸੀਂ ਲਾ ਲਏ, ਇਹਦਾ ਇਹਦੀ ਕੋਸਟ ਕੀ ਹੈ ਸਾਰਿਆਂ ਦੀ?
ਕੋਸਟ ਓਵਰਆਲ ਤਾਂ ਨਹੀਂ ਮੈਂ ਕੁਛ ਦੱਸ ਸਕਦਾ ਜੀ। ਐਕਚੁਅਲੀ ਕੀ ਹੈ ਕਿ ਹਰ ਇੱਕ ਦੇ ਸਾਲਾਂ ਵਾਈਜ਼ ਹੁੰਦੇ ਨੇ। ਇੰਟਰ ਹਾਂਜੀ, ਇੰਟਰਨੈਸ਼ਨਲ ਲੈਵਲ 'ਤੇ ਜਿਸ ਤਰ੍ਹਾਂ ਅਸੀਂ ਕਹਿ ਦਿੰਦੇ ਹਾਂ, ਇਹ ਜੇਡ ਹੈ, ਜੇਡ ਅਫਰੀਕਨ ਇੱਕ ਪਲਾਂਟ ਹੈ, ਆਮ ਆਪਣੇ ਘਰਾਂ ਦੇ ਵਿੱਚ ਹੁੰਦਾ, ਪਰ ਉਹਦੀ ਸ਼ਕਲ ਕੁਛ ਇਸ ਤਰ੍ਹਾਂ ਥੱਲੇ ਲਟਕਦੀ ਹੁੰਦੀ, ਤੇ ਉਹ ਲਟਕਦੀ ਸ਼ਕਲ ਕਰਕੇ ਉਹਨੂੰ ਇੰਨਾ ਜ਼ਿਆਦਾ ਬਿਊਟੀਫਾਈ ਨਹੀਂ ਕਰਦੇ ਅਸੀਂ।
ਇੱਕ ਬੂਟਾ ਚਲੋ ਕਿੰਨੇ ਦਾ Bonsai? ਹੂੰ ਹੂੰ ਹੂੰ
ਤੇ ਇਹਨੂੰ ਮੈਂ ਤਕਰੀਬਨ ਤਕਰੀਬਨ ਇੰਨੇ ਸਾਲਾਂ ਤੋਂ ਪਾਲ ਰਿਹਾ। ਪਹਿਲਾਂ ਤਾਂ ਇਰੈਕਟ ਕਰਨਾ, ਫਿਰ ਇਹਨੂੰ ਇੱਕ ਟਰੀ ਦੀ ਤਰ੍ਹਾਂ, ਆਹ ਦੇਖੋ ਟ੍ਰੇਨਿੰਗ ਦਿੱਤੀ ਹੈ ਜਿਹੜੀ ਵਾਇਰਿੰਗ ਕਰਕੇ, ਇਹ ਇਸੇ ਤਰ੍ਹਾਂ ਹੀ ਬ੍ਰਾਂਚਿਸ ਪਹਿਲਾਂ ਇੱਕ ਵਾਰੀ ਵਾਇਰਿੰਗ ਕਰ ਦਿੰਦੇ ਹਾਂ, ਫਿਰ ਇਹ ਦੋ ਚਾਰ ਸਾਲਾਂ ਬਾਅਦ ਖੋਲ੍ਹ ਦਿੰਦੇ ਹਾਂ।
ਹੂੰ
ਇੱਥੇ ਇੱਦਾਂ ਹੀ ਮਤਲਬ ਹੋ ਜਾਂਦੇ ਨੇ, ਸਖਤ ਹੋ ਜਾਂਦੇ ਨੇ ਔਰ ਡਰਾਈ ਆਊਟ ਹੋ ਕੇ ਬਿਲਕੁਲ ਸਿੱਧੇ ਰਹਿੰਦੇ ਨੇ। ਇਹ ਸਾਰਾ ਦੇਖਣ ਦੇ ਸਵੇਰੇ ਢਾਈ ਘੰਟੇ, ਸ਼ਾਮੀ ਢਾਈ ਘੰਟੇ ਮੈਂ ਇਹਨਾਂ ਦੀ ਲੁੱਕ ਆਫਟਰ ਕਰਦਾ, ਫਰਟੀਲਾਈਜ਼ਰ ਦਿੰਦਾ, ਹਰ ਵੇਲੇ ਬਿਮਾਰੀਆਂ ਤੋਂ ਬਚਾਉਣਾ, ਧੁੱਪ ਛਾਂ ਕਰਦਾ। ਅਤੇ ਉਹਦਾ ਜਿਸ ਤਰ੍ਹਾਂ ਕਿਹਾ ਜਾਂਦਾ ਕਿ ਤਿੰਨ ਰੁਪਏ ਪਰ ਡੇ ਕੈਲਕੂਲੇਸ਼ਨ ਕਰ ਲਈ ਜਾਵੇ ਕਰ ਲਈ ਜਾਵੇ ਏਜ ਦੇ ਅਕੋਰਡਿੰਗ, ਤਾਂ ਹੋ ਜਾਂਦੀ। ਜਿਸ ਤਰ੍ਹਾਂ ਆਪਾਂ ਮੰਨ ਲਈਏ ਇਹ ਦਸ ਸਾਲ ਦਾ ਹੋਇਆ, ਐਗਜ਼ਾਮਪਲ ਲਈ ਇਹ ਹੈ ਵੱਡਾ, ਅਤੇ ਦਸ ਸਾਲ ਦੇ ਤੁਸੀਂ ਦੇਖ ਲਓ ਤਿੰਨ ਰੁਪਏ ਪਰ ਡੇ ਦੇ ਹਿਸਾਬ ਨਾਲ ਹਜ਼ਾਰ ਰੁਪਇਆ ਬਣ ਜਾਂਦਾ ਮਹੀਨੇ ਦਾ ਜੀ।
ਕਿੰਨੇ ਦੀ ਪੂਰੀ ਗਾਰਡਨਿੰਗ?
ਇਹ ਹੋਏਗੀ ਜੀ ਤਕਰੀਬਨ ਤੀਹ ਬੱਤੀ ਲੱਖ ਰੁਪਏ ਦੀ।
ਤੀਹ ਬੱਤੀ ਲੱਖ ਦੀ ਇਹ ਐਡਾ ਸ਼ੌਂਕ ਤੁਸੀਂ।
ਜੇ ਜੇ ਸਹੀ ਮਾਇਨਿਆਂ 'ਚ ਕੋਈ ਬੰਦਾ ਆ ਕੇ ਵੈਲਿਊਏਟ ਕਰਕੇ ਉਹ ਦੇਗਾ, ਅਦਰਵਾਈਜ਼ ਤਾਂ ਕਿਸੇ ਲਈ।
ਇੱਕ ਪਲਾਂਟ ਦੀ ਵੈਸੇ ਕੋਸਟ ਜੇ ਅਗਰ ਵਧੀਆ ਤੋਂ ਵਧੀਆ Bonsai ਦੇ ਵਿੱਚ ਵੀ ਕਈ ਕਈ ਤਰ੍ਹਾਂ ਦੀਆਂ ਕਿਸਮਾਂ ਹੋਣੀਆਂ ਨੇ, ਵੱਧ ਤੋਂ ਵੱਧ ਕਿੰਨਾ ਕੁ ਮਹਿੰਗਾ?
ਹਾਂਜੀ ਹਾਂਜੀ ਹਾਂਜੀ। ਜਿਹੜੇ ਹੁਣ ਆਮ ਮਿਲਦੇ ਨੇ ਜੀ, ਸਾਢੇ ਸੱਤ ਅੱਠ ਲੱਖ ਰੁਪਏ ਤੱਕ ਤਾਂ ਆਮ ਹੀ ਵਿੱਚ ਇੱਕ ਇੱਕ ਪਲਾਂਟ ਵਿਕਦਾ ਆ।
ਇੱਕ
ਸਾਢੇ ਤਿੰਨ ਚਾਰ ਲੱਖ ਰੁਪਏ ਦਾ ਜਿਹੜਾ ਹੈਗਾ ਜੈਤੂਨ ਦਾ, ਓਲਿਵ ਦਾ, ਜਿਹੜਾ ਉਹ ਵਾਸਤੂ ਸ਼ਾਸਤਰ ਜਾਂ ਜਿਹੜੇ ਫੈਂਗਸ਼ੂਈ ਵਾਲੇ ਨੇ ਉਹ ਸੁਜੈਸਟ ਕਰਦੇ ਨੇ ਤੁਸੀਂ ਆਪਣੇ ਘਰਾਂ ਦੇ ਵਿੱਚ ਲਗਾਓ, ਅਤੇ ਉਹ ਬਹੁਤ ਸਾਰੇ ਵਿਕ ਵੀ ਰਹੇ ਨੇ।
ਅੱਛਾ, ਇਹਦੀ ਜਦੋਂ ਗਰੋਥ ਦੀ ਕਟਿੰਗ ਕਰਦੇ ਹੋ, ਇਹਦੀ ਗਰੋਥ ਨਹੀਂ ਵਧਣ ਦਿੰਦੇ। ਮੈਂ ਸੁਣਿਆ ਕਿ ਜਿਵੇਂ ਕੈਕਟਸ ਦਾ ਬੂਟਾ ਵਾਸਤੂ ਸ਼ਾਸਤਰ ਆਖਦਾ ਥੋੜੇ ਸ਼ਬਦਾਂ ਦੇ ਵਿੱਚ ਕਿ ਉਹ ਘਰ ਦੇ ਵਿੱਚ ਨਹੀਂ ਲਾਣੇ ਚਾਹੀਦੇ, ਉਹ ਉਹ ਜਿਹੜੀ ਹੈ ਉਹ ਅਸ਼ੁਭ ਨੇ।
ਹਾਂਜੀ ਹਾਂਜੀ।
ਇਹਨਾਂ ਦੇ ਬਾਰੇ ਕੀ ਧਾਰਨਾ?
ਇਹਦੀ ਸਿੰਪਲ ਇਹੀ ਹੈ ਜੀ, ਵੈਸੇ ਤਾਂ ਵਾਸਤੂ ਸ਼ਾਸਤਰ ਔਰ ਜਿਹੜੀ ਆ ਫੈਂਗਸ਼ੂਈ ਆ ਉਹ ਕਹਿੰਦੇ ਆ ਕਿ ਤੁਸੀਂ ਇਹਦੇ ਨਾਲ ਕਰੂਐਲਟੀ ਕਰਦੇ ਹੋ।
ਹਾਂ ਬਈ, ਉਹ ਇਹਨੂੰ ਵਧਣ ਨਹੀਂ ਦਿੰਦੇ,
ਜੇ ਅਸੀਂ ਇੱਕ ਸੈਕਿੰਡ ਲਈ ਆਪਣੀ ਸਾਰੀ ਲਾਈਫ ਦੇਖੀਏ, ਸਵੇਰ ਤੋਂ ਸ਼ਾਮ ਤੱਕ ਦਾ ਆਪਣੀ ਆਪਣੀ ਜਿਹੜੀ ਲਾਈਫ ਸਟਾਈਲ ਦੇਖੀਏ, ਤਾਂ ਉਹਦੇ 'ਚ ਅਸੀਂ ਕਰੂਐਲਟੀ ਕਾਫੀ ਚੀਜ਼ਾਂ ਆਪਣੇ ਉੱਪਰ ਵੀ, ਆਪਣੇ ਨਾਲ ਦੀਆਂ ਚੀਜ਼ਾਂ ਉੱਤੇ, ਜਾਨਵਰਾਂ ਦੇ ਉੱਤੇ, ਹਰ ਇੱਕ 'ਤੇ ਕਰਦੇ ਹਾਂ। ਅਤੇ ਉਹਨਾਂ ਲਈ ਉਹ ਜਿਵੇਂ ਕਹਿ ਲਓ ਵੀ ਉਹਨਾਂ ਨੂੰ ਰੱਖਣ ਲਈ, ਉਹਨਾਂ ਨੂੰ ਸਾਡੇ ਨਾਲ ਸਰਵਾਈਵ ਕਰਨ ਲਈ ਲਿਮਟਿਡ ਜ਼ੋਨ ਹੋਣ ਕਰਕੇ ਇਹ ਅਸੀਂ ਇਹਨਾਂ ਨੂੰ ਜ਼ਰੂਰ ਕਰਦੇ ਹਾਂ। ਪਰ ਇਹ ਇੱਕ ਜੈਨੇਟਿਕ ਚੇਂਜ ਕਰ ਦੇਣਾ ਕਿ ਉਹਦੀ ਜੀਨ ਹੀ ਬਦਲ ਦੇਣਾ, ਉਹਨੂੰ ਹਮੇਸ਼ਾ ਐਡੇ ਵੱਡੇ ਤਰਬੂਜ ਨੂੰ ਇੰਨਾ ਕੁ ਲੱਗਣ ਲਾ ਦੇਣਾ, ਉਹ ਵੱਖਰੀ ਗੱਲ ਹੈ। ਇਹਨਾਂ ਦੇ ਉੱਪਰ ਉਹੀ ਫਰੂਟ ਆਉਂਦੇ ਨੇ, ਇਹਨਾਂ ਨੂੰ ਜੈਨੇਟਿਕਲੀ ਨਹੀਂ ਚੇਂਜ ਕੀਤਾ, ਸਿੰਪਲੀ ਕੰਟਰੋਲ ਕਰਕੇ ਕੰਟਰੋਲਡ ਰੱਖੇ ਹੋਏ ਨੇ, ਹੋਰ ਨਹੀਂ ਕੁਛ।
ਉਹ ਤਾਂ ਕੰਟਰੋਲ ਕਰਕੇ ਉਹੋ ਜਿਹੀ ਫੀਲਿੰਗ, ਜਿਹੜੇ ਵੱਡੇ ਵੱਡੇ ਪੇੜਾਂ ਦੀ ਫੀਲਿੰਗ ਉਹ ਘਰ ਦੇ ਵਿੱਚ ਮਿਲ ਜਾਂਦੀ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਮੈਂ ਚਾਹੁੰਦਾ ਸੀ ਕਿ ਮੇਰੇ ਕੋਲ ਆਲਮੋਸਟ ਦੁਨੀਆ ਦਾ ਹਰ ਇੱਕ ਦਰਖਤ ਮੇਰੀ ਛੱਤ 'ਤੇ ਆ ਜਾਵੇ, ਅਤੇ ਛੱਤ ਮੇਰੀ ਸਾਰੀ ਇੱਕ ਸੌ ਤੀਹ ਗਜ ਦੀ ਹੈ, ਜੇ ਮੈਂ ਚਾਹੁੰਦਾ ਕਿ ਸਾਰੇ ਹੋਰ ਆ ਜਾਣ।
ਹੂੰ
ਹੁਣ ਤੁਸੀਂ ਦੇਖ ਰਹੇ ਹੋ ਮੇਰੇ ਕੋਲ ਤੁਰਨ ਫਿਰਨ ਜੋਗੀ ਜਗ੍ਹਾ ਬੜੀ ਮੁਸ਼ਕਲ ਨਾਲ ਬਚਦੀ ਹੈ।
ਚਲੋ, ਮੈਂ ਮੈਂ ਆਖਰੀ ਵਾਰੀ ਇਹ ਤਸਵੀਰਾਂ ਜਿਹੜੀਆਂ ਨੇ, ਕਿਉਂਕਿ ਗੱਲ ਵੀ ਕੀਤੀ ਇਹਨਾਂ ਦੇ ਨਾਲ, ਔਰ ਇਹ ਕਈ ਕਿਸਮਾਂ ਦੇ ਅਜਿਹੇ Bonsai ਬੂਟੇ ਨੇ ਘਰ ਦੀ ਛੱਤ ਦੇ ਉੱਤੇ। ਇਹ ਇੱਕ ਛੱਤ ਨਹੀਂ, ਇਸ ਦੇ ਥੱਲੇ ਵੀ ਇੱਕ ਹੋਰ ਛੱਤ ਆ, ਉਸ ਦੇ ਉੱਤੇ ਵੀ ਜਿਹੜੇ ਬੂਟੇ ਆ ਪੂਰੀ ਤਰ੍ਹਾਂ ਸਜਾਏ ਹੋਏ ਨੇ ਵੱਖ-ਵੱਖ ਪੋਟ ਦੇ ਵਿੱਚ। ਦੇਖਭਾਲ ਜਿਵੇਂ ਕਰਨੀ ਪੈਂਦੀ ਹੈ ਇਹਨਾਂ ਦੀ, ਸਵੇਰੇ ਸ਼ਾਮ ਇਹਨਾਂ ਦੀ ਕਟਿੰਗ ਕਰਨੀ ਪੈਂਦੀ ਹੈ। ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਲਗਾਤਾਰ ਅਜਿਹੀਆਂ ਪੋਜ਼ਿਟਿਵ ਖਬਰਾਂ, ਇਹੋ ਜਿਹੀਆਂ ਜਿਹੜੀਆਂ ਗਾਰਡਨਿੰਗ ਦੇ ਨਾਲ ਜੁੜੀਆਂ ਸਪੈਸ਼ਲ ਸਟੋਰੀਆਂ ਤੁਹਾਡੇ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂ। ਕੈਮਰਾਮੈਨ ਰਾਜਵਿੰਦਰ ਅਤੇ ਮੈਨੂੰ ਨਵੀਨ ਸ਼ਰਮਾ ਨੂੰ ਇਜਾਜ਼ਤ ਦਿਓ। ਦੁਬਾਰਾ ਫਿਰ ਅਜਿਹੀ ਕਿਸੇ ਹੋਰ ਵਧੀਆ ਖਬਰ ਦੇ ਨਾਲ ਹਾਜ਼ਰ ਹੋਵਾਂਗਾ।